ਇਹ ਆ ਸਾਡੀ ਫੋਟੋਗ੍ਰਾਫਰਾਂ ਦੀ ਸਾਰੇ ਟੋਟਲ ਪੰਜਾਬ ਦੇ ਸੈਂਟਰ ਆ ਫੋਟੋਗ੍ਰਾਫਰਾਂ ਦਾ। ਇੱਥੇ ਉੱਪਰਲੀ ਬਿਲਡਿੰਗ ਦੇਖ ਰਹੇ ਹੋ ਨਾ, ਇਹ ਸਾਰੀ ਬਿਲਡਿੰਗ ਸਟੂਡੀਓ ਵਾਲਿਆਂ ਦੀਆਂ ਹੀ ਆ ਸਾਰੀਆਂ। ਇਹ ਦਫ਼ਤਰ ਆ ਮੇਨ ਇੱਥੇ। ਇੱਥੇ ਪੁੱਛ ਲਿਓ ਮਲੋਦੀਆ ਕੋਟਕਪੂਰੇ ਵਾਲਾ, ਜੇ ਵਹਿਮ ਹੋਵੇ। ਤੁਹਾਡੇ ਵਾਸਤੇ ਮਜ਼ਾਕ ਹੋ ਸਕਦਾ ਹੈ, ਪਰ ਆਪਦੇ ਸ਼ਹਿਰ ਵਰਗਾ ਮਜ਼ਾ ਨਹੀਂ ਲੱਭਦਾ, ਕੋਟਕਪੂਰੇ ਵਰਗਾ ਨਾ ਨਜ਼ਾਰਾ ਨਹੀਂ ਲੱਭਦਾ। ਭਲਾ ਬਠਿੰਡਾ ਹੈਗਾ ਬਹੁਤ ਵੱਡਾ, ਪਰ ਕੋਟ ਕੋਟ ਹੀ ਹੈ, ਕੋਟ ਨੂੰ ਕੋਟ ਹੀ ਕਹਿੰਦੇ ਆ। ਕਦੇ ਸੋਚਿਆ ਨਹੀਂ ਸੀਗਾ ਬਈ ਆਪਦਾ ਸ਼ਹਿਰ ਛੱਡ ਕੇ ਕਿੱਥੇ ਰਿਹਾ ਕੋਟਕਪੂਰਾ, ਕਿੱਥੇ ਗੋਨਿਆਣਾ। ਹੁਣ ਸਾਰਾ ਕੰਮ ਬਠਿੰਡੇ ਹੁੰਦਾ ਲੈਬ ਦਾ ਜਿੰਨਾ ਵੀ ਆ। ਬਸ ਜ਼ਿੰਦਗੀ ਐਂ ਲੰਘ ਜਾਣੀ ਆ ਲੱਗਦਾ। ਬਸ ਸੋਚਿਆ ਹੋਇਆ ਕੁਛ ਇਹੋ ਜਿਹਾ ਕਰਕੇ ਜਾਵਾਂ। ਇਹ ਜਹਾਜ਼ ਹੈਲੀਕਾਪਟਰ ਹੈ ਭਾਈ ਸਾਹਿਬ, ਹੈਲੀਕਾਪਟਰ। ਆਈ ਲਵ ਕੋਟਕਪੂਰਾ। ਭਲਾ ਫਿਰਦਾ ਬਠਿੰਡੇ ਆ, ਪਰ ਲਵ ਕੋਟਕਪੂਰਾ। ਆਪਦੇ ਸ਼ਹਿਰ ਦਾ ਯਾਰ ਬਣੀ ਤਣੀ ਦਾ ਨਾ ਪਤਾ ਲੱਗਦਾ। ਨਵੀਂ ਥਾਂ ਤੇ ਅਗਲੇ ਨੂੰ ਐਂ ਲੱਗਦਾ ਉਹ ਫੁੱਦੂ ਜਿਹੇ ਤੁਰੇ ਫਿਰਦੇ ਆ। ਮੈਨੂੰ ਬਹੁਤ ਪਿਆਰ ਆ ਆਪਦੇ ਸ਼ਹਿਰ ਨਾਲ, ਜਿੱਥੇ ਮੈਂ ਜੰਮਿਆ ਪਲਿਆ। ਭਲਾ ਬਠਿੰਡਾ ਬਹੁਤ ਵੱਡਾ ਹੈ, ਭਲਾ ਬਠਿੰਡਾ ਨੇੜੇ ਹੈ, ਪਰ ਫੇਰ ਵੀ ਆਪਦਾ ਸ਼ਹਿਰ ਆਪਦਾ ਹੀ ਹੁੰਦਾ। ਕੋਈ ਨਹੀਂ, ਮੈਂ ਆਪਦੇ ਸ਼ਹਿਰ ਦੇ ਤੁਹਾਨੂੰ ਕੋਈ ਘੈਂਟ ਜਿਹੇ ਬਲੌਗ ਬਣਾ ਕੇ ਦਿਖਾਊਂਗਾ, ਉੱਥੋਂ ਦੀ ਤੁਹਾਨੂੰ ਰਿਐਲਿਟੀ ਦਿਖਾਊਂਗਾ। ਹੁਣ ਚੱਲਿਆ ਮੈਂ ਪਿੰਡ ਗੋਨਿਆਣੇ ਮੰਡੀ, ਸਟੂਡੀਓ ਕੰਮ ਕਢਾ ਲਿਆ ਮੈਂ। ਮੈਂ ਕਿਹਾ ਵੇਖਦੇ ਆ, ਚੱਲ ਬਲੌਗ ਬਣਾ ਲਈਏ, ਕੋਈ ਕਰ ਲਈਏ ਗੱਲ। ਇਹ ਆਹ ਆ ਗਈ ਗੋਨੇ ਵਾਲਿਆਂ ਨੂੰ।
ਕੈਪੀਟਲ ਵੀ ਕਹਿ ਦਿੰਦੇ ਆ, ਕੋਟਕਪੂਰਾ ਰੋਡ ਵੀ ਕਹਿ ਦਿੰਦੇ ਆ। ਵਾਰਿਸ ਸ਼ਾਹ ਅਸੀਂ ਤੇਰੇ ਸ਼ਹਿਰ ਨੂੰ ਸਲਾਮ ਕਰ ਚੱਲੇ ਆਂ, ਸਾਰਿਆਂ ਦੇ ਹੋਏ ਸਾਡਾ ਕੋਈ ਵੀ ਨਾ ਹੋਇਆ, ਸਾਡੀ ਵਾਰੀ ਕੋਈ ਵੀ ਨਾ ਖਲੋਇਆ, ਅਸੀਂ ਸਾਰਿਆਂ ਦੇ ਹੋਏ ਸਾਡਾ ਕੋਈ ਵੀ ਨਾ ਹੋਇਆ, ਅਸੀਂ ਸਾਰਿਆਂ ਦੇ ਹੋਏ। ਆ ਜਾ ਕੋਟਕਪੂਰੇ, ਰੱਬ ਦੀ ਕਿਰਪਾ ਕਮਲੇ ਬੱਲੀਏ। ਇਹ ਕੋਟਕਪੂਰਾ ਰੋਡ ਹੈ, ਬਠਿੰਡਾ ਬਠਿੰਡਾ ਕੋਟਕਪੂਰਾ ਰੋਡ। ਆਹ ਵੇਖ ਲਓ ਬਈ, ਜਿਹਨੇ ਜਿੱਧਰ ਜਾਣਾ ਜਾ ਸਕਦਾ। ਕੌਣ ਤੈਨੂੰ ਸਾਂਭੂ ਗੋਰੀਏ, ਕੌਣ ਸਾਂਭੂਗਾ ਪਸੀਨਾ ਤੇਰਾ। ਰਾਈਡ ਦਾ ਮਜ਼ਾ ਤਾਂ ਆਉਂਦਾ ਜਾਂ ਹੈਲਮਟ ਤੇ ਕੈਮਰਾ ਲੱਗਿਆ ਹੋਵੇ, ਫੇਰ ਬਲੌਕਿੰਗ ਕਰਨ ਦਾ ਮਜ਼ਾ ਆਉਂਦਾ। ਹੁਣ ਸਵਾਦ ਜਿਹਾ ਨਹੀਂ ਆਉਂਦਾ ਪਿਆ। ਚੱਲ ਕੋਈ ਨਹੀਂ, ਸਟਾਰਟਿੰਗ 'ਚ ਤਾਂ ਸਾਰਿਆਂ ਨੇ ਜ਼ੀਰੋ ਤੋਂ ਹੀ ਸ਼ੁਰੂਆਤ ਕੀਤੀ ਹੁੰਦੀ ਆ, ਸਾਰਾ ਕੁਛ ਤਾਂ ਨਹੀਂ ਇੱਕ ਵਾਰੀ 'ਚ ਉਹਨਾਂ ਕੋਲੇ ਆ ਗਿਆ ਸੀ। ਹੂੰ ਹੂੰ ਹੂੰ।
Continue, continue. ਕੀ ਯਾਰ, ਇਹ ਹਾਲ ਆ। ਵਾਹ। ਵਾਹਿਗੁਰੂ। ਕਹਿੰਦੇ ਆ ਆਹ ਫਾਟਕ ਕਿਸਮਤ ਵਾਲੇ ਨੂੰ ਖੁੱਲਾ ਮਿਲਦਾ। ਆਹ ਵਿਚਾਰੇ ਸਾਰੇ ਵੇਖ ਲਓ ਮੇਰੇ ਵਰਗੇ ਭਰਾ ਹੈਗੇ ਆ। ਇਹ ਰੋਜ਼ ਦਾ ਹੀ ਕੰਮ ਆ ਯਾਰ। ਸਰਕਾਰ ਨੂੰ ਚਾਹੀਦਾ ਨਹੀਂ ਇਹ ਅੰਡਰਗਰਾਉਂਡ ਪੁਲ ਬਣਾ ਦੇਵੇ। ਲੋਕਾਂ ਨੇ ਕੰਮਾਂ ਕਾਰਾਂ ਤੇ ਜਾਣਾ ਹੁੰਦਾ, ਘੰਟਾ ਘੰਟਾ ਇੱਥੇ ਖੜ੍ਹਿਆ ਰਹੀਦਾ। ਫੇਰ ਜੇ ਥੱਲੋਂ ਟਪਾਉਂਦੇ ਆ ਤਾਂ ਫੇਰ ਕਹਿੰਦੇ ਤੁਸੀਂ ਕਾਨੂੰਨ ਤੋੜਦੇ ਹੋ।